ਹਾਂ, ਉਹਨੂੰ ਆਵਾਜ਼ ਮਾਰੀ ਉਹ ਮੁੰਡੇ ਨੂੰ, ਉਹ ਏਕਮ ਨੂੰ। ਏਕਮ ਹੈ ਕੀ ਉਹਦਾ ਨਾਮ? ਭੱਜ ਗਿਆ ਪੁੱਤ, ਆ ਜਾ ਉਰੇ। ਇਹਦਾ ਨਾਂ ਕੀ ਹੈ? ਕਾਸ਼, ਕਾਸ਼, ਪਤਾ ਨਹੀਂ ਕੀ ਨਾਮ ਹੈ। ਇੱਕ ਹੋਣਾ। ਬਾਕੀ ਬਾਬਾ ਸੁੱਖ ਰੱਖੇ, ਟੀਮ ਆਪਣੀ ਅੱਗੇ ਨੂੰ ਹੁੰਦਾ ਜਾਂਦਾ ਸੈੱਟ ਹੋਣਾ, ਕਿਉਂਕਿ ਕੰਪੀਟੀਸ਼ਨ ਜ਼ਿਆਦਾ ਹੁਣ। ਉਹ ਨਾਂ ਕੀ ਤੇਰਾ? ਏਕਮ। ਏਕਮ, ਏਕਮ ਮਠੂਰ। ਏਕਮ ਆਹ ਮੁੰਡਾ ਕਰ ਲਿਆ ਨਵਾਂ ਸ਼ਾਮਲ ਆਪਾਂ ਟੀਮ ਦੇ ਵਿੱਚ। ਬਾਬਾ ਸੁੱਖ ਰੱਖੇ, ਵਧੀਆ ਕੰਮ ਚੱਲ ਪੈਣਾ। ਨਿੱਕੇ ਮੈਚ ਖੇਡਦਾ ਏ, ਮੈਂ ਆ ਤੈਨੂੰ ਵੱਡੇ ਖਿਡਾਈਏ ਮੈਚ। ਵਧੀਆ, ਬਾਬਾ ਮਿਹਰ ਕਰੇ। ਚਲੋ, ਰੈਡੀ ਆ ਸਾਰੇ? ਕਾਇਮ ਹੋ ਗਏ? ਜਿਹੜੀ ਲਗਾਈ ਲੱਗਦਾ ਹੁੰਦਾ ਨਾ, ਤੁੰਨ ਕੇ ਲੱਗਿਆ ਕਰ। ਹੁਣ ਮੰਨ ਕੇ ਚੱਲ, ਜਾਂ ਮੇਰੀ ਮੇਰੇ ਵਾਲੀ ਕੰਨੀ ਲੱਗਦਾ ਕਿ ਦੂਜੀ ਕੰਨੀ ਲੱਗਦਾ ਪੱਟਾਂ ਨੂੰ? ਮੇਰੇ ਤੋਂ ਉਲਟ ਲੱਗਦਾ ਉਧਰਲੀ ਕੰਨੀ, ਪੱਟਾਂ ਨੂੰ ਵੀ ਲੱਗਦਾ, ਕੈਂਚੀ ਵੀ ਪਾਉਣਾ ਅਗਲੇ ਬੰਨਿਓ, ਸਾਰੇ ਕੰਮ ਕਰਦਾ। ਕਿਹੜਾ ਕੰਮ ਜ਼ਿਆਦਾ, ਕੰਮ ਕਿਹੜਾ ਕਰਦਾ ਵਧੀਆ?
ਜ਼ਿਆਦਾ ਭਲਵਾਨ ਜੀ ਜਿੱਦਾਂ ਗੁੱਟ ਫੜ ਕੇ ਨਾ
ਆਹ ਬਾਹਰ ਸੁੱਟਦਾ। ਨਹੀਂ, ਉੱਥੋਂ ਉਧਰੋਂ ਇੱਧਰ ਨੂੰ ਆਉਣਾ, ਮੇਰੇ ਮਗਰ ਆਉਣਾ।
ਹਾਂਜੀ।
ਇੱਥੋਂ ਜੇ ਮੰਨ ਕੇ ਚੱਲ ਮੈਂ ਇੱਥੇ ਲੱਗਾ ਕੰਨੀ ਤੇ, ਤੂੰ ਐ ਤਿੰਨ ਤੇ ਤਿੰਨ ਤੇ ਲੱਗ ਕੇ ਨਹੀਂ ਪਹਿਲੋਂ ਆ ਸਕਦਾ ਕਿ ਕੰਨੀ ਤੋਂ ਆਉਣਾ ਪੈਂਦਾ? ਕੰਨੀ ਤੋਂ ਪਹਿਲੋਂ। ਪਤਾ ਕੀ ਚੱਕਰ ਹੁੰਦਾ, ਜਿਹੜੀ ਤੇਰੀ ਏਜ ਹੈ, ਤੇਰੀ ਏਜ ਇਹੋ ਜਿਹੀ ਹੁੰਦੀ ਹੈ ਕਿ ਭਲਵਾਨ ਦੀ ਜਿਹੜੀ ਕੰਨੀ ਮਰਜ਼ੀ ਲੱਗ ਲਓ, ਸਾਰੀਆਂ ਕੰਨੀਆਂ ਖੇਡੀ ਹੁੰਦੀਆਂ। ਅੱਜ ਵੇਖ, ਅੱਜ ਜੇ ਤੇਰੇ ਦਿਮਾਗ 'ਚ ਇਹ ਚੀਜ਼ ਹੈ ਨਾ ਕਿ ਮੈਂ ਉਹੀ ਕੰਨੀ ਲਾਉਣੀ ਹੈ ਜਿੱਧਰ ਖੇਡਦਾ, ਨਹੀਂ, ਸਾਰੀਆਂ ਕੰਨੀਆਂ ਖੇਡਿਆ ਕਰ। ਮੈਨੂੰ ਵੀ ਆਲ ਰਾਊਂਡਰ ਜਿੱਧਰ ਮਰਜ਼ੀ ਲਾ ਲਓ, ਕਿਉਂਕਿ ਤੇਰਾ ਸਰੀਰ ਇਹੋ ਜਿਹਾ ਚਾਹੀਦਾ ਸਾਰੇ ਬੰਨੇ ਮੁੜਨਾ ਵੀ ਮੈਨੂੰ ਮੈਨੂੰ ਭਾਵੇਂ ਐਸ ਬੰਨੇ ਲਾ ਲਓ, ਭਾਵੇਂ ਐਸ ਬੰਨੇ ਲਾ ਲਓ, ਭਲਵਾਨ ਜੀ ਮੈਂ ਸਾਰੇ ਬੰਨੇ ਕੰਮ ਕਰੂੰਗਾ। ਠੀਕ ਹੈ? ਇੱਕ ਬੋਰੀ ਨਿਚੋੜਿਆ ਕਰ, ਹੱਥ ਦਿਖਾ। ਬੋਰੀ ਜਿਸ ਤਰ੍ਹਾਂ ਨਾ ਬੋਰੀ ਆਹ ਗ੍ਰਿਪ ਆ ਜਿਹੜੀ, ਏਦਾਂ ਗੁੱਟ ਫੜਨਾ, ਏਦਾਂ ਏਦਾਂ ਫੜ ਕੇ ਨਾਲ ਇੱਥੋਂ ਲਾ ਲਿਆ ਕਰ ਲੱਤ ਏਦਾਂ ਨਾਲ। ਠੀਕ ਹੈ? ਜਦੋਂ ਪਤਲਾ ਹੋਈਏ ਨਾ, ਪਤਲੇ ਹੁੰਨੇ ਆਪਾਂ। ਹੁਣ ਮੰਨ ਕੇ ਚੱਲ ਮੈਂ ਆ, ਮੈਂ ਕਿਸੇ ਦਾ ਗੁੱਟ ਫੜੂੰਗਾ, ਮੇਰੇ ਤੋਂ ਨਹੀਂ ਫੜਿਆ ਜਾਣਾ, ਕਿਉਂਕਿ ਮੈਂ ਭਾਰਾ ਵਾਂ। ਗੁੱਟ ਉਹ ਬੰਦਾ ਫੜ ਸਕਦਾ ਜਿਹੜਾ ਹੌਲਾ ਵਾ। ਹੌਲੇ ਦਾ ਮੀਨਿੰਗ ਕੀ? ਜਦੋਂ ਭਾਰਾ ਬੰਦਾ ਫੜੂਗਾ ਨਾ, ਭਾਰੇ ਨੇ ਤੇ ਅੱਗੇ ਆਪਦਾ ਵੇਟ ਚੁੱਕਣਾ, ਹੌਲੇ ਨੇ ਜਦੋਂ ਗੁੱਟ ਫੜਨਾ, ਹੌਲਾ ਬੰਦਾ ਜੋ ਗੁੱਟ ਫੜੂ ਨਾ, ਗੁੱਟ ਦੇ ਨਾਲ ਝੂਟ ਜਾਂਦਾ ਵਾ, ਕਿਉਂਕਿ ਉਹਦੀਆਂ ਬਾਹਾਂ 'ਚ ਬਾਹਾਂ 'ਚ ਭਾਰ ਆ ਆਪਦਾ ਆਪਦਾ ਭਾਰ ਚੁੱਕਣ ਦੇ। ਹਾਂ, ਹੁਣ ਕਿਉਂਕਿ ਮੈਂ ਹੈਵੀ ਆ, ਮੈਂ ਜਦੋਂ ਗੁੱਟ ਫੜੂੰਗਾ ਮੇਰੇ ਤੋਂ ਨਹੀਂ ਫੜਿਆ ਜਾਣਾ, ਕਿਉਂਕਿ ਮੈਂ ਮੈਂ ਹੋਰ ਰਕਮ ਦਾ ਜਾਫੀ ਹਾਂ, ਤੂੰ ਹੋਰ ਰਕਮ ਦਾ ਜਾਫੀ। ਜਦੋਂ ਮੰਨ ਕੇ ਚੱਲ ਐਦਾਂ ਖੜ ਗਿਆ, ਬੰਦੇ ਨੂੰ ਵੇਖਿਆ ਕਰ, ਬੰਦਾ ਭੱਜਦਾ ਕਿੱਧਰ ਨੂੰ, ਕੀ ਕਰਦਾ। ਸਾਰੀ ਗੇਮ ਦਿਮਾਗ ਦੀ ਹੈ। ਦਿਮਾਗ ਜੇ ਸ਼ਾਰਪ ਰੱਖੇਗਾ, ਵਧੀਆ ਤਰੀਕੇ ਨਾਲ ਚੱਲੇਗਾ ਤੇ ਆਉਣ ਵਾਲੇ ਪੰਜਾਂ ਚੌਹਾਂ ਮਹੀਨਿਆਂ 'ਚ ਵੇਖੀ ਵੇਂਦਾ ਰਹੀਂ। ਇੱਕ ਗੁਰੂ ਦੀ ਆਗਿਆ ਮੰਨਣੀ ਹੈ, ਜਿਹੜਾ ਉਸਤਾਦ ਹੈ ਨਾ ਉਹਦੀ ਆਗਿਆ ਮੰਨ, ਆਗਿਆ ਲੈ ਕੇ ਭਲਵਾਨ ਜੀ ਦੱਸੋ ਤੇ ਮਹਾਰਾਜ ਵੇਖੀ ਕਿੱਥੋਂ ਤੱਕ ਖੜਦਾ ਤੈਨੂੰ।
ਸੱਚੀ ਨੀਤ ਨਾਲ ਮਿਹਨਤ ਕਰਨੀ ਹੈ, ਰੱਬ ਦਾ ਨਾਂ ਲੈਣਾ ਉੱਠ ਕੇ, ਮਾਂ ਪਿਓ ਦੀ ਆਗਿਆ 'ਚ ਰਹਿਣਾ। ਇਹ ਨਹੀਂ ਆ ਭਲਵਾਨ ਤੂੰ ਦੋ ਜੱਫੇ ਪਾਉਣ ਲੱਗ ਪਏ ਤੇ ਮਾਂ ਪਿਓ ਤੇਰਾ ਤੈਨੂੰ ਕਰੇ ਕਿੱਥੇ ਆ ਤੇ ਤੂੰ ਦੱਸੇ ਨਾ ਕਦੀ ਐ ਨੂੰ ਕਦੀ ਐ ਨੂੰ, ਉਹ ਤੇ ਮੁੜ ਕੇ ਚੰਦ ਦੇਣੀ ਆਉਣੇ ਤੇਰੇ ਤੇ। ਮਾਂ ਪਿਓ ਦੀ ਆਗਿਆ 'ਚ ਰਹਿਣਾ ਵਾ, ਜੋ ਮਾਂ ਪਿਓ ਕਹਿੰਦਾ ਉਹ ਕਰਨਾ ਵਾ, ਘਰੇ ਰਹਿਣਾ ਵਾ। ਇਹ ਨਹੀਂ ਆ ਦੋ ਜੱਫੇ ਪਾ ਕੇ ਤੇ ਮੁੜ ਕੇ ਗਲੀਆਂ 'ਚ ਪਾ ਕੇ ਸੈਂਡੋ ਤੇ ਗਲੀਆਂ 'ਚ ਘੁੰਮਣਾ, ਉਹ ਕੰਮ ਨਹੀਂ ਕਰਨਾ, ਠੀਕ ਹੈ? ਜੇ ਅੱਗੇ ਤੱਕ ਜਾਣਾ ਤੇ ਜੇ ਮੰਨ ਕੇ ਚੱਲ ਸਾਲ ਦੋ ਸਾਲ ਖੇਡਣੀ ਆ, ਫਿਰ ਜਿੱਦਾਂ ਦੀ ਮਰਜ਼ੀ ਖੇਡ ਲਾ। ਇਹ ਤੇ ਲੰਮੀ ਕਬੱਡੀ ਖੇਡੇਗਾ ਨਾ, ਫੇਰ ਇਹਨੇ ਘਰ ਪੂਰਾ ਕਰਨਾ ਤੇਰਾ, ਉਦਾਂ ਨਹੀਂ ਘਰ ਪੂਰਾ ਹੋਣਾ, ਠੀਕ ਹੈ? ਬਾਕੀ ਖੁਰਾਕ ਖਾਇਆ ਕਰ, ਮਿਹਨਤ ਕਰਿਆ ਕਰ। ਮਿਹਨਤ ਤੋਂ ਕੱਚਾ ਹੀ ਤੂੰ, ਮਿਹਨਤ ਨਹੀਂ ਹੈਗੀ। ਮਿਹਨਤ ਚਾਹੀਦੀ ਆ ਪੂਰੀ, ਬੰਦਾ ਲੋਹੇ ਵਰਗਾ ਹੋਇਆ ਹੋਵੇ। ਖੁਰਾਕ ਭਾਵੇਂ ਬਿਲਕੁਲ ਘੱਟ ਹੋਵੇ, ਮਿਹਨਤ ਵੱਧ ਹੋਵੇ ਬੰਦੇ ਦੀ। ਜੇ ਖੁਰਾਕ ਹੈ ਨਾ, ਮੰਨ ਕੇ ਚੱਲ ਮਿਹਨਤ ਆ, ਤੇ ਮਿਹਨਤ ਦੇ ਸੁੱਕੀਆਂ ਰੋਟੀਆਂ ਖਾਧੀਆਂ ਨਾ, ਉਹ ਵੀ ਕੰਮ ਕਰਦੀਆਂ। ਤੇ ਜੇ ਆਪਾਂ ਮਿਹਨਤ ਹੀ ਨਹੀਂ ਕਰਨੀ, ਸੁੱਤੇ ਰਹਿਣਾ, ਤੇ ਫਿਰ ਤੇ ਜੋ ਮਰਜ਼ੀ ਕਰੀ ਜਾ, ਠੀਕ ਆ? ਐ ਹੋ ਗਿਆ। ਬਾਬਾ ਸੁੱਖ ਰੱਖੇ।